ਆਰਗੇਨਾਈਜੇਸ਼ਨ ਨਹੀਂ ਸੀ ਬਣੀ। ਪਹਿਲਾ ਪ੍ਰਧਾਨ ਆਇਆ ਜੇ, ਜਿਹਨੇ ਇਹੋ ਜਿਹੀ ਆਰਗੇਨਾਈਜੇਸ਼ਨ ਖੜ੍ਹੀ ਕਰਤੀ ਹੈ, ਬੂਥ ਲੈਵਲ ਕਮੇਟੀਆਂ ਤੱਕ ਜਾਣੀ ਹੈ। ਔਰ ਮੈਂ ਇੱਕ ਗੱਲ ਕਹਿ ਦਿਆਂ, ਜੇ ਤੁਸੀਂ ਸਾਰਿਆਂ ਨੇ ਬੂਥ ਲੈਵਲ ਕਮੇਟੀਆਂ ਬਣਾ ਕੇ ਇਲੈਕਸ਼ਨ ਲੜਨੀ, ਤੇ ਤੁਹਾਨੂੰ ਕਾਂਗਰਸ ਨੂੰ ਕੋਈ ਹਰਾਉਣ ਵਾਲਾ ਨਹੀਂ। ਇਹ ਇਹਨਾਂ ਦੀ ਬਦੌਲਤ ਹੋਏਗੀ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ। ਇੰਨੀ ਮਿਹਨਤ ਕੀਤੀ, ਇੰਨੀ ਲਗਨ ਦੇ ਨਾਲ ਉਹਨਾਂ ਨੇ ਕੰਮ ਕੀਤਾ, ਤੇ ਮੋਦੀ ਹੋਰੀਂ ਥੱਲੇ ਨੂੰ ਆ ਕੇ ਬੈਠ ਗਏ, 440 ਪਾਰ ਨਹੀਂ ਕਰਨ ਦਿੱਤੇ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ, ਸੰਵਿਧਾਨ ਦੀਆਂ ਗੱਲਾਂ ਜਿੰਨੀਆਂ ਮਰਜ਼ੀ ਕਰ ਲਓ, ਲੇਕਿਨ ਇਸ ਵੇਲੇ ਜੋ ਮੌਜੂਦਾ ਹਾਲਾਤ ਨੇ, ਉਹਨਾਂ ਦੀ ਗੱਲ ਵੀ ਅਸੀਂ ਜ਼ਰੂਰ ਕਰਨੀ ਹੈ। ਬਾਰਡਰ ਦਾ ਇਲਾਕਾ ਵਸਦਾ ਹੈ, ਉਹਨਾਂ ਨੂੰ ਇੱਕ ਆਸ ਬੱਝ ਗਈ ਵੀ ਨਸ਼ਾ ਖਤਮ ਹੋ ਜਾਏਗਾ। ਜਿਹੜੇ ਸਹੁੰਆਂ ਖਵਾਉਂਦੇ ਨੇ ਝੂਠੀਆਂ, ਉਹ ਉਹੀ ਅਫਸਰ ਖਾਈ ਜਾਂਦੇ ਨੇ। ਪੀਣ ਵਾਲਾ ਉਹਨੂੰ ਵਰਤ
ਲੀਡਰ ਸਾਹਿਬਾਨ ਕਾਂਗਰਸ ਪਾਰਟੀ ਦੇ ਇੱਥੇ ਪਹੁੰਚੇ ਨੇ। ਸਭ ਤੋਂ ਪਹਿਲਾਂ ਤੇ ਹਲਕਾ ਡੇਰਾ ਬਾਬਾ ਨਾਨਕ ਵੱਲੋਂ ਇਹਨਾਂ ਦਾ ਜੀ ਆਇਆਂ ਕਰਦੇ ਆ ਤੇ ਇੱਕ ਵਾਰੀ ਜੈਕਾਰਾ ਲਾਉਣਾ ਤੇ ਬਾਹਾਂ ਇੱਕ ਵਾਰੀ ਖੜੀਆਂ ਕਰਕੇ ਵਿਖਾਓ ਤੇ ਫੇਰ ਬੋਲੂਗਾ। ਜਦ ਸੁਣਦੇ ਬਾਹਾਂ ਵੀ ਖੜੀਆਂ ਕਰੋ ਤੇ ਪੂਰੇ ਜ਼ੋਰ ਨਾਲ ਲਾਉਣਾ, ਕਿਉਂਕਿ ਬਾਹਰ ਜਾ ਕੇ ਬੋਲੀਦਾ ਹੈ ਕਿ ਡੇਰਾ ਬਾਬਾ ਨਾਨਕ ਵਾਲਿਆਂ ਦੀ ਜਿਹੜੀ ਆਵਾਜ਼ ਹੈ, ਪਾਕਿਸਤਾਨ ਦੇ ਸਰਹੱਦ ਤੱਕ ਵੱਜਦੀ ਹੁੰਦੀ ਹੈ। ਬੋਲੇ ਸੋ ਨਿਹਾਲ! ਹੁਣ ਇਹਨਾਂ ਨੇ ਵੀ ਜਾ ਕੇ ਦੱਸੋ। ਹਲਕੇ ਦੇ ਰਾਹੀਂ ਇੱਕ ਗੱਲ ਜ਼ਰੂਰ ਇਹਨਾਂ ਨਾਲ ਕੁਝ ਕੁ ਗੱਲਾਂ ਸਾਂਝੀਆਂ ਕਰਾਂਗੇ। ਜਿੰਨਾ ਇੱਥੇ ਨਸ਼ਾ ਵਿਕਦਾ ਜੀ, ਇਹ ਬਾਰਡਰ ਦਾ ਏਰੀਆ ਪੈਂਦਾ ਹੈ, ਡਰੋਨ ਆ ਕੇ ਆਹ ਸਾਰੇ ਜਿੰਨੇ ਬਾਰਡਰ ਵਾਲੇ ਪਿੰਡ ਬੈਠੇ ਆ, ਇਹਨਾਂ ਸਾਰੇ ਦੇ ਪਿੰਡਾਂ ਜਾ ਕੇ ਡਿੱਗਦੇ। ਤੇ ਅਜੇ ਤੱਕ ਪੁਲਿਸ ਕੋਲੋਂ ਕੰਟਰੋਲ ਕਰਨ ਦੀ ਬਜਾਏ ਇਹਨੂੰ 150 ਤੇ 200% ਵਧਾ ਦਿੱਤਾ ਗਿਆ।
ਬਾਬੇ ਨਾਨਕ ਦੀ ਪਾਵਨ ਪਵਿੱਤਰ ਧਰਤੀ ਦੇ ਉੱਪਰ ਅੱਜ ਇੱਥੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ, ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲਾ ਉਹ ਨੌਜਵਾਨ ਵੀਰ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ, ਔਰ ਉਹ ਬੁਲੰਦ ਮਾਝੇ ਦੀ ਆਵਾਜ਼, ਜਿਨ੍ਹਾਂ ਨੇ ਹਮੇਸ਼ਾ ਵਿਧਾਨ ਸਭਾ ਦੇ ਵਿੱਚ ਜਾ ਕੇ ਮਾਝੇ ਵਾਲੋ, ਤੁਹਾਡੀ ਪੱਗ ਨੂੰ ਉੱਚਾ ਕੀਤਾ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ।
ਸਾਡੇ ਬਲਾਕਾਂ ਦੇ ਪ੍ਰਧਾਨ, ਵਾਈਸ ਪ੍ਰੈਜ਼ੀਡੈਂਟ ਟੀਨਾ ਚੌਧਰੀ ਜੀ, ਅੱਜ ਗਰਮੀ ਵੀ ਬਹੁਤ ਆ ਤੇ ਪਹਿਲਾਂ ਸਾਰਿਆਂ ਨੂੰ ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ। ਆ ਜਿਹੜੇ ਹੁਣ ਛਬੀਲ ਦੇ ਲਾ ਕੇ ਤੁਰੇ ਜਾਂਦੇ ਹੋ, ਬਹਿ ਜਾਓ, ਚੁੱਪ ਮਿੰਟ, ਬਹਿ ਜਾਓ, ਬਹਿ ਜਾਓ। ਉਹ ਬਾਰਡਰ ਵਾਲੇ ਆ ਗੁਰਮੇਜ ਹੋਣੀ ਖੜੇ ਨੇ ਸਾਰੇ, ਬਾਕੀ ਜਿੰਨੇ ਤੁਸੀਂ ਬੈਠੇ ਹੋ। ਪਾੜਾ ਸਾਹਿਬ, ਇਹਨਾਂ ਬੰਦਿਆਂ ਨੂੰ ਅੱਜ ਜਿੰਨੇ ਸਾਹਮਣੇ ਬੈਠੇ ਨੇ ਸਰਪੰਚ, ਗੈਂਗਸਟਰਾਂ ਨੇ ਜਿੰਨੀਆਂ ਇਹਨਾਂ ਨੂੰ ਟੈਲੀਫੋਨ ਕੀਤੇ ਨੇ, ਤੁਹਾਡਾ ਮੈਂ ਕਦੀ ਦੇਣ ਨਹੀਂ ਦੇ ਸਕਦਾ। ਇਹ ਨਹੀਂ ਡਰੇ, ਹੁਣ ਕੋਈ ਭਾਵੇਂ ਡਰ ਜਾਵੇ। ਇਹਨਾਂ ਨੇ ਠੋਕ ਕੇ ਜਵਾਬ ਦਿੱਤੇ ਕਿ ਅਸੀਂ ਕਾਂਗਰਸ ਦੇ, ਕਾਂਗਰਸ ਨੂੰ ਵੋਟਾਂ ਪਾਓ। ਜੇ ਤੇ ਅੱਤਵਾਦ 'ਚ ਨਹੀਂ ਡਰੇ ਤੇ ਇਹਨਾਂ ਤੇ ਆ ਜਿਹੜੇ ਗੈਂਗਸਟਰ ਹੈ, ਇਹ ਤੇ ਅਸੀਂ ਉਦਾਂ ਹੀ ਪੈਰਾਂ ਨਾਲ ਮਾਰ ਦੇਣੇ ਨੇ। ਉਹਦੇ ਵਿੱਚ ਕਹਿ ਕੇ ਕਿਹਾ, ਇੱਥੋਂ ਦਾ ਐਸਐਚਓ ਚਿੱਟੇ ਦਿਨ ਨਸ਼ਾ ਵਿਕਾਉਂਦਾ। ਕਈ ਵਾਰ ਡੀਆਈਜੀ ਨੂੰ ਕਹਿ ਦਿੱਤਾ, ਕਈ ਵਾਰ ਡੀਜੀਪੀ ਨੂੰ ਕਹਿ ਦਿੱਤਾ ਕਿ ਨੋਟ ਕਰ ਲੈ, ਸਾਡੇ ਕੋਲ ਇਹਦੀਆਂ ਰਿਕਾਰਡਿੰਗ ਨੇ, ਸਾਡੇ ਕੋਲ ਇਹਦੀਆਂ ਜਿਹੜਿਆਂ ਪਿੰਡਾਂ ਦੇ ਵਿੱਚੋਂ ਇਹ ਚਿੱਟਾ ਵਿਕਾਉਂਦਾ, ਉਹਨਾਂ ਦੀਆਂ ਰਿਕਾਰਡਿੰਗ ਸਾਡੇ ਕੋਲ ਨੇ। ਇਹਨੂੰ ਪਹਿਲੇ ਦਿਨ ਆ ਕੇ ਹੈਰੋਇਨ ਜਿੰਨੀ ਇਹਨੇ ਵਿਕਾਈ ਆ, ਸਾਰੀ ਇਹਦੇ ਹੱਥਾਂ ਚੋਂ ਕਢਾ।
ਹਿੰਦੁਸਤਾਨ ਦਾ ਜਿਹੜਾ ਨੰਬਰ 1 ਗੈਂਗਸਟਰ ਹੈ ਇਸ ਟਾਈਮ, ਉਹਦਾ ਨਾਂ ਹੈ ਲਾਰੈਂਸ ਬਿਸ਼ਨੋਈ। ਤੇ ਲਾਰੈਂਸ ਬਿਸ਼ਨੋਈ ਨੂੰ ਤਰੀਕ ਦੇ ਉੱਤੋਂ ਮੁਹਾਲੀ ਕਚਹਿਰੀ ਵਿੱਚ ਆਪਣੀ ਤਰੀਕ ਤੇ ਆਇਆ। ਪੰਜਾਬ ਪੁਲਿਸ ਦੀ ਆਪਣੀ ਗੱਡੀ ਤੇ ਇੱਕ ਐਸਪੀ ਜਿਹੜਾ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਇੰਚਾਰਜ ਸੀ, ਜਿਹਨੇ ਉਹਨੂੰ ਵਾਪਸ ਬਠਿੰਡਾ ਜੇਲ੍ਹ 'ਚ ਲੈ ਕੇ ਜਾਣਾ, ਉਹ ਉਹਨੂੰ ਖਰੜ ਦੇ ਸੀਆਈਏ ਸੈਂਟਰ 'ਚ ਲਿਆਂਦਾ, ਆਪਣਾ ਟੈਲੀਫੋਨ ਦੇ ਕੇ ਸਵਾ ਘੰਟੇ ਦੀ ਇੰਟਰਵਿਊ ਕਰਾਉਂਦਾ। ਇਹ ਸਾਰੀ ਚੀਜ਼ ਹਾਈ ਕੋਰਟ ਦੇ ਸਾਹਮਣੇ ਆ ਚੁੱਕੀ ਹੈ। ਉਹਦਾ ਮਤਲਬ ਹੈ, ਤੁਸੀਂ ਜਿਹੜਾ ਇੱਥੋਂ ਦੀ ਗੱਲ ਕਰਦੇ ਹੋ, ਉੱਥੋਂ ਦਾ ਤਾਂ ਮੁੱਖ ਮੰਤਰੀ ਗੈਂਗਸਟਰਾਂ ਦਾ ਮੁਖੀ। ਤੁਹਾਡੇ ਗੈਂਗਸਟਰਾਂ ਨੂੰ ਗਨਮੈਨ ਇੱਥੇ ਮਿਲੇ ਨੇ ਰੰਧਾਵਾ ਸਾਹਿਬ? ਉਹਦੀ ਵਾਲਦਾ ਨੂੰ ਵੀ ਮਿਲੇ। ਇੱਥੇ ਇਕੱਲਾ ਇੱਕ
ਕਾਰਨ ਇਸ ਟਾਈਮ ਕੋਰੀਡੋਰ ਬੰਦ ਹੈ। ਕਿਰਪਾ ਕਰਕੇ ਜਿਹੜੇ ਯਾਤਰੂ ਉੱਥੇ ਜਾਣਾ ਚਾਹੁੰਦੇ ਨੇ, ਮੱਥਾ ਟੇਕਣਾ ਚਾਹੁੰਦੇ, ਕਿਰਪਾ ਕਰਕੇ ਉਹ ਸਾਡਾ ਕੋਰੀਡੋਰ ਖੋਲ੍ਹਿਆ। ਅਸੀਂ ਇਸ ਸਟੇਜ ਤੋਂ ਉਹ ਸਾਡੀ ਮੰਗ ਇਹ ਹੈ।
ਸੋ ਲੰਬਾ ਨਾ ਬਹੁਤਾ ਜਾਂਦਾ ਹੋਇਆ, ਬਾਕੀ ਗੱਲ ਸੰਵਿਧਾਨ ਤੇ ਪ੍ਰਧਾਨ ਜੀ ਕਰਨਗੇ। ਮੈਂ ਤੇ ਇੰਨੀ ਯਕੀਨ ਦਿਵਾਉਣਾ ਚਾਹੁੰਦਾ, ਰੰਧਾਵਾ ਸਾਹਿਬ, ਜਿਹੜਾ ਜਿਹੜਾ ਮਸਲਾ ਤੁਸੀਂ ਕਹੋਗੇ, ਪਹਿਲੇ ਵੀ ਅਸੈਂਬਲੀ 'ਚ ਉਠਾਉਂਦੇ ਰਹੇ, ਉਹ ਗੱਲ ਵੱਖਰੀ ਹੈ ਕਿ ਕੈਮਰੇ ਸਾਡੇ ਹੱਥ 'ਚ ਨੇ।
ਕੋਨੇ ਕੋਨੇ ਵਿੱਚ ਆਹ ਜਿਹੜੀ ਕਿਤਾਬ ਰਾਹੁਲ ਗਾਂਧੀ ਦੇ ਹੱਥ ਵਿੱਚ ਹੈ, ਸਾਡਾ ਸੰਵਿਧਾਨ, ਬਾਬਾ ਸਾਹਿਬ ਅੰਬੇਦਕਰ ਦਾ ਸਾਨੂੰ ਦਿੱਤਾ ਹੋਇਆ ਹੱਕ, ਅਗਰ ਮੈਂ ਇਸ ਦੀ ਵਿਆਖਿਆ ਕਰਾਂ ਤਾਂ ਇੱਕ ਲਾਈਨ ਦੇ ਵਿੱਚ ਸੰਵਿਧਾਨ ਦੀ ਵਿਆਖਿਆ ਕਿ ਸਾਨੂੰ ਇਸ ਸੰਵਿਧਾਨ ਨੇ ਪਰਜਾ ਤੋਂ ਇਨਸਾਨ ਬਣਨ ਦਾ ਦਰਜਾ, ਇਨਸਾਨੀਅਤ ਦਾ ਤੇ ਸਾਡਾ ਹੱਕ ਦਿੱਤਾ। ਪਹਿਲਾਂ ਅਸੀਂ ਰਾਜੇ ਮਹਾਰਾਜਿਆਂ ਦੀ ਪਰਜਾ ਹੋਇਆ ਕਰਦੇ ਸਾਂ ਤੇ ਜਦੋਂ ਇਹ ਸੰਵਿਧਾਨ ਹੋਂਦ ਚ ਆਇਆ ਤੇ ਸਾਨੂੰ ਆਪਦੇ ਹੱਕਾਂ ਤੋਂ ਬਾਬਾ ਸਾਹਿਬ ਅੰਬੇਦਕਰ ਨੇ ਜਾਣੂ ਕਰਵਾ ਕੇ ਸਾਨੂੰ ਹੱਕ ਦਿਵਾਉਣ ਦਾ ਕੰਮ ਕੀਤਾ।
ਸਰਕਾਰ ਜਿਹੜੀ ਉਹ ਸੰਵਿਧਾਨ ਨਾਲ ਛੇੜਛਾੜ ਕਰਨਾ ਚਾਹੁੰਦੀ ਆ। ਪਿਛਲੇ ਦਿਨੀਂ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਜੀ ਨੇ ਬੜਾ ਟਿੱਪਣੀ ਕੀਤੀ ਸੀ ਕਿ ਅੰਬੇਦਕਰ, ਅੰਬੇਦਕਰ, ਅੰਬੇਦਕਰ ਚਾਰ ਪੰਜ ਵਾਰ ਕਹਿ ਕੇ, ਤੇ ਉਹਨਾਂ ਨੇ ਜੋ ਆਪਣੀ ਮਨਸ਼ਾ ਉਹ ਤੋਂ ਜ਼ਾਹਿਰ ਹੁੰਦੀ ਆ ਕਿ ਉਹ ਸੰਵਿਧਾਨ ਨਾਲ ਛੇੜਛਾੜ ਕਰ ਸਕਦੇ ਆ, ਤੇ ਜਿਹਦੇ ਕਾਰਨ ਅਸੀਂ ਲੋਕਾਂ ਨੂੰ, ਸਾਡੀ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ ਉਹ ਅਵੇਅਰ ਕਰ ਰਹੀ ਆ ਕਿ ਸਾਡਾ ਮੁਲਕ ਜਿਹੜਾ ਡੈਮੋਕ੍ਰੈਟਿਕ ਕੰਟਰੀ ਆ, ਸੰਵਿਧਾਨ ਨਾਲ ਚੱਲਦੀ ਆ ਤੇ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਸੰਵਿਧਾਨ ਦੇ ਕਾਰਨ ਹੀ ਅੱਜ ਹਰ ਇੱਕ ਬੰਦੇ ਨੂੰ ਚਾਹੇ ਉਹ ਇਲੈਕਸ਼ਨ ਲੜਨ ਦਾ ਮੌਕਾ ਮਿਲਦਾ, ਚਾਹੇ ਨੌਕਰੀ ਦੇ ਵਿੱਚ ਮੌਕਾ ਮਿਲਦਾ, ਉਹ ਸੰਵਿਧਾਨਿਕ ਤਾਕਤ ਹੈ ਕਿ ਬਰਾਬਰਤਾ ਦਾ ਜਿਹੜਾ ਸਾਰਿਆਂ ਨੂੰ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਹੋਇਆ, ਜਿਹੜਾ ਬੀਜੇਪੀ ਸਰਕਾਰ ਉਹਨਾਂ ਲੋਕਾਂ ਤੋਂ ਖੋਹਣਾ ਚਾਹੁੰਦੀ ਹੈ।
ਅੱਜ ਦੇ ਮੌਕੇ ਤੇ ਤੁਸੀਂ ਇਹ ਰੈਲੀ ਜਿਹੜੀ ਕੀਤੀ ਹੈ, ਉਹਦੇ ਤੁਸੀਂ ਇਹ ਗੱਲ ਕੀਤੀ ਉੱਪਰ ਕਿ ਮੌਕਾ ਆਉਣ ਦਿਓ ਤੇ ਅਸੀਂ ਜਿਹੜਾ ਠੋਕਵਾਂ ਜਵਾਬ ਦਿਆਂਗੇ ਪੰਜਾਬ ਸਰਕਾਰ ਦੇ ਲੋਕਾਂ।
ਹਾਂ ਬਿਲਕੁਲ, ਦੇਖੋ ਗੱਲ ਇਹ ਆ ਕਿ ਮੈਂ ਇਹ ਵੀ ਨਾਲ ਕਿਹਾ ਕਿ ਪਹਿਲ ਕਦੇ ਨਹੀਂ, ਪਰ ਜੇ 5 ਸਾਲ ਪਿੱਛੇ ਸਰਕਾਰ 'ਚ ਅਸੀਂ ਵੀ ਰਹੇ ਹਾਂ, ਅਸੀਂ ਕਿਸੇ ਨੂੰ ਤੰਗੀ ਨਹੀਂ ਦਿੱਤੀ, ਅਸੀਂ ਡਿਵੈਲਪਮੈਂਟ ਦੇ ਕੰਮ ਕੀਤੇ, ਡਿਵੈਲਪਮੈਂਟ ਦੇ ਕੰਮ ਕੀਤੇ, ਦੂਹਰੇ ਜਿੱਤ ਕੇ ਆ ਗਏ ਇੰਨੀ ਹਨੇਰੀ ਦੇ ਵਿੱਚ। ਪਰ ਗੱਲ ਇਹ ਆ ਕਿ ਜੇ ਕੋਈ ਅੱਜ ਸਾਡੇ ਵਰਕਰਾਂ ਨੂੰ ਸਰਕਾਰ ਤੰਗ ਕਰੂਗੀ, ਕਿਉਂਕਿ ਨਵੇਂ ਨਵੇਂ ਬਣੇ ਇਹਨਾਂ ਨੂੰ ਨਸ਼ਾ ਕਿ ਸ਼ਾਇਦ ਸਾਡੇ ਜੋ ਅਸੀਂ ਕਹਿੰਦੇ ਆ ਫੋਨ ਦੇ ਉੱਤੇ ਤੇ ਉਹ ਠਾਹ ਕਰਦਾ ਹੋ ਜਾਂਦਾ, ਪਰ ਜਿਨ੍ਹਾਂ ਨੇ ਪੁਰਾਣੀ ਸਿਆਸਤ ਕੀਤੀ ਹੋਵੇ, ਜਿਹੜੇ ਲੀਡਰਾਂ ਨੂੰ ਪਤਾ ਹੋਵੇ ਕਿ ਸਿਆਸਤ 'ਚ ਕਿਵੇਂ ਚੱਲੀਦਾ, ਉਹ ਐਡੀ ਦੂਰ ਤੱਕ ਪੰਗੇ ਨਹੀਂ ਲੈਂਦੇ, ਕਿਉਂਕਿ ਜਦੋਂ ਸਰਕਾਰ ਬਦਲਦੀ ਆ ਫਿਰ ਪਤਾ ਲੱਗਦਾ ਕਿ ਤੁਸੀਂ ਕਿੱਥੇ ਖੜੇ ਹੋ ਤੇ ਫਿਰ ਤੁਹਾਡੇ ਹੀ ਵਰਕਰਾਂ ਨੂੰ ਸਫਰ ਕਰਨਾ ਪੈਂਦਾ। ਜੇ ਅੱਜ ਸਾਡੇ ਵਰਕਰਾਂ ਨੂੰ ਕੋਈ ਤੰਗ ਕਰੂਗਾ ਤੇ ਅਸੀਂ ਫਿਰ ਕਿਹੜੀਆਂ ਚੂੜੀਆਂ ਪਾਈਆਂ, ਅਸੀਂ ਆਪਣੇ ਵਰਕਰਾਂ ਮਗਰ ਕਿਉਂ ਨਹੀਂ ਖੜਾਂਗੇ? ਜੇ ਅਸੀਂ ਉਹਨਾਂ ਮਗਰ ਨਹੀਂ ਖੜਨਾ ਤੇ ਫਿਰ ਉਹ ਸਾਡੇ ਨਾਲ ਕਿਉਂ ਤੁਰਨਗੇ? ਸੋ ਇਹ ਇੱਕ ਬੇਸਿਕ ਜਿਹੀ ਗੱਲ ਹੈ ਕਿ ਜਿਹੜਾ ਸਾਡੇ ਵਰਕਰ ਨੂੰ ਤੰਗ ਕਰੇਗਾ ਉਹਦਾ ਹਿਸਾਬ ਤੇ ਲਿਆ
ਇੱਕ ਰਾਹੁਲ ਗਾਂਧੀ ਨੇ ਉਹਨਾਂ ਨੂੰ ਕਿਹਾ ਵਾ ਨਰਿੰਦਰ ਸਰੈਂਡਰ, ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਹਾਂਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪਿੱਛੇ ਇੱਕ ਮਿੰਟ। ਹਾਂਜੀ, ਰੰਧਾਵਾ ਸਾਹਿਬ, ਅੱਜ ਦੀ ਰੈਲੀ ਹੈ, ਇਸ ਤੋਂ ਬਾਅਦ ਕੀ ਕਹਿਣਾ?
ਤੇਰੇ ਸਰਪੰਚ ਦੇ ਪੰਜ ਬੰਦੇ ਆਏ ਸੀ।
ਇਸੇ ਚੀਜ਼ ਲਈ ਕਰ ਰਹੇ ਆ ਕਿ ਜਿਹੜਾ ਸੰਵਿਧਾਨ ਬਚਾਓ ਰੈਲੀ ਕੀਤੀ ਗਈ ਹੈ, ਲੋਕਾਂ ਨੇ ਪਿਆਰ ਵੀ ਬੜਾ ਦਿੱਤਾ। ਅਸਲ 'ਚ ਇੰਨੀ ਗਰਮੀ 'ਚ ਜਿਹੜੇ ਟਾਈਮ ਪਾਣੀ ਲੱਗੇ ਹੋਏ ਆ।
ਤੇ ਇਹੋ ਜਿਹੇ ਟਾਈਮ 'ਚ ਕੰਮ ਛੱਡ ਕੇ ਇੱਥੇ ਪਹੁੰਚੇ, ਉਹ ਇਹ ਚੀਜ਼ ਲਈ ਪਹੁੰਚੇ ਕਿ ਜਿਹੜਾ ਲੋਕਾਂ ਦੇ ਨਾਲ ਵਿਸ਼ਵਾਸਘਾਤ ਹੋਇਆ, ਜਿਹੜਾ ਲੋਕਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ, ਉਹਦੇ ਤੋਂ ਬਚਣ ਲਈ ਕਿਸੇ ਹੋਰ ਪਾਰਟੀ ਨੂੰ ਇਹਨਾਂ ਨੇ ਪਾਵਰ ਦੇਣੀ ਹੈ। ਉਹਦੇ ਲਈ ਆਏ ਕਿ ਜਿੱਥੇ ਸ਼ਰੇਆਮ ਇਹਨਾਂ ਦਾ ਐਮਐਲਏ ਨਸ਼ਾ ਵੇਚੇ, ਚਿੱਟਾ ਵੇਚੇ, ਗੁੰਡਿਆਂ ਨਾਲ ਰਲ ਕੇ, ਗੁੰਡਿਆਂ ਦੀਆਂ ਮਾਵਾਂ ਨਾਲ ਰਲ ਕੇ, ਜਿਹਦਾ ਪੀਏ ਫੜਿਆ ਜਾਵੇ, ਜਿਹਦੇ ਮੁੰਡੇ ਦੀ ਰਿਕਾਰਡਿੰਗ ਆ ਜੇ, ਤੇ ਉਹੋ ਜਿਹੇ ਲੋਕਾਂ ਤੋਂ ਹੁਣ ਲੋਕਾਂ ਨੂੰ ਵੀ ਡਰ ਲੱਗਦਾ ਕਿ ਇਹੋ ਜਿਹੇ ਲੋਕਾਂ ਨੂੰ ਅੱਗੇ ਕਰ ਬੈਠੇ ਤੇ ਹਲਕਾ ਪੰਜਾਬ ਕਿਤੇ ਜਮਾਂ ਹੀ ਨਾ ਡੁੱਬ ਜੇ, ਤੇ ਉਹਨਾਂ ਤੋਂ ਬਚਾਉਣ ਲਈ ਅੱਜ ਕਾਂਗਰਸ ਪਾਰਟੀ ਦਾ ਸਾਥ ਦੇਣ ਪਹੁੰਚੇ।